ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਸੀਤ ਲਹਿਰ ਦਾ Yellow alert ਹੋਇਆ ਜਾਰੀ। ਮੌਸਮ ਵਿਭਾਗ ਨੇ ਚੇਤਾਵਨੀ ਕਰ ਦਿੱਤੀ ਹੈ ਜਾਰੀ। ਕਈ ਇਲਾਕਿਆਂ ਦੇ ਵਿੱਚ ਪੈ ਸਕਦੀ ਹੈ ਸੰਘਣੀ ਧੁੰਦ। ਮੌਸਮ ਵਿਭਾਗ ਨੇ ਅਗਲੇ 3 ਦਿਨਾਂ ਦੇ ਲਈ ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਸੀਤ ਲਹਿਰ ਦਾ Yellow alert ਜਾਰੀ ਕਰ ਦਿੱਤਾ ਹੈ। ਕਈ ਇਲਾਕਿਆਂ ਦੇ ਵਿੱਚ ਧੁੰਦ ਵੀ ਪੈ ਸਕਦੀ ਹੈ, ਅਜਿਹੀ ਸੰਭਾਵਨਾ ਵੀ ਜਤਾਈ ਗਈ ਹੈ। ਤੇ ਜੇਕਰ ਪਿਛਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਰਾਤ ਦਾ ਘੱਟੋ ਘੱਟ ਤਾਪਮਾਨ 0.6 ਡਿਗਰੀ ਸੈਲਸੀਅਸ ਵਧਿਆ, ਜਿਸ ਦੇ ਨਾਲ ਕਿ ਤਾਪਮਾਨ ਆਮ ਦੇ ਨੇੜੇ ਆ ਗਿਆ। ਤਾਂ ਜੇਕਰ ਗੱਲ ਕੀਤੀ ਜਾਵੇ ਮੌਸਮ ਦੀ, ਤਾਂ ਮੌਸਮ ਪਿਛਲੇ 2 ਦਿਨਾਂ ਤੋਂ ਲਗਾਤਾਰ ਠੰਡ ਵੱਧ ਰਹੀ ਹੈ, ਜਿਸ ਦੇ ਕਰਕੇ ਸਵੇਰ ਵੇਲੇ ਜਿਹੜਾ ਪਾਰਾ ਹੈ ਉਹ ਜ਼ਿਆਦਾ ਡਿੱਗਿਆ ਹੋਇਆ ਨਜ਼ਰ ਆਉਂਦਾ ਹੈ, ਜਿਸ ਕਰਕੇ ਲੋਕ ਨੇ ਕਾਫੀ ਦਿੱਕਤਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਦੱਸ ਦਈਏ ਕਿ ਉੱਥੇ ਰਾਤ ਨੂੰ ਜੇਕਰ ਗੱਲ ਕੀਤੀ ਜਾਵੇ ਕਈ ਇਲਾਕਿਆਂ ਦੀ, ਤਾਂ ਜਿਵੇਂ ਕਿ ਪਿਛਲੇ ਦਿਨੀ ਪਟਿਆਲਾ ਦੇ ਵਿੱਚ ਸ਼ਾਮ ਵੇਲੇ ਕਾਫੀ ਜ਼ਿਆਦਾ ਸੰਘਣੀ ਧੁੰਦ ਆ ਗਈ ਸੀ ਤੇ ਕਈ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਿਆ ਸੀ। ਤਾਂ ਉੱਥੇ ਹੀ ਪਠਾਨਕੋਟ ਅਤੇ ਬਠਿੰਡਾ ਦੇ ਵਿੱਚ ਸਭ ਤੋਂ ਠੰਡੇ ਸਥਾਨ ਨੇ, ਜਿੱਥੇ ਉੱਥੇ ਤਾਪਮਾਨ 4.4 ਡਿਗਰੀ ਸੈਲਸੀਅਸ ਸੀ ਅਤੇ ਮੌਸਮ ਵਿਭਾਗ ਦੇ ਵੱਲੋਂ ਹਾਲਾਂਕਿ ਮੀਂਹ ਦੀ ਕੋਈ ਵੀ ਚੇਤਾਵਨੀ ਜਾਰੀ ਨਹੀਂ ਕਰ ਦਿੱਤੀ ਗਈ। ਅਤੇ ਇੱਥੇ ਦੱਸ ਦਈਏ ਕਿ ਮੌਸਮ ਬੇਸ਼ੱਕ ਖੁਸ਼ਕ ਰਹੇਗਾ, ਪਰ ਇੱਥੇ ਸ਼ੀਤ ਲਹਿਰ ਚੱਲਣ ਦੀ ਪੂਰੀ ਉਮੀਦ ਜਤਾਈ ਗਈ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵੀ ਘਟੇਗਾ, ਕਿਉਂਕਿ ਜਿਉਂ ਦਸੰਬਰ ਸਟਾਰਟ ਹੋਇਆ ਹੈ ਮੌਸਮ ਨੇ ਆਪਣਾ ਜ਼ੋਰ ਫੜਿਆ ਹੈ ਅਤੇ ਠੰਡ ਵੀ ਆਪਣਾ ਜ਼ੋਰ ਫੜਦੀ ਹੋਈ ਨਜ਼ਰ ਆਈ ਹੈ, ਜਿਸ ਕਰਕੇ ਤਾਪਮਾਨ ਲਗਾਤਾਰ ਘਟ ਸਕਦਾ ਹੈ ਅਤੇ ਠੰਡ ਵੱਧ ਸਕਦੀ ਹੈ।